ਦੀਪ।
ਹਾਂਜੀ।
ਹੋ ਗਏ ਤਿਆਰ?
ਹਾਂਜੀ ਹਾਂਜੀ, ਮੈਂ ਤਿਆਰ ਹਾਂ ਬਿਲਕੁਲ।
ਤੇ ਉਹਨੂੰ ਨਾ ਜੋਤ ਨੂੰ ਫੋਨ ਕਰ ਲਓ।
ਹਾਂ ਹਾਂ, ਮੈਂ ਜੋਤ ਨੂੰ ਫੋਨ ਕਰਦੀ ਆ।
ਹਾਂ।
ਤੇ ਤੁਸੀਂ ਵੇਖੋ ਭਲਾ ਦਲਜੀਤ ਤਿਆਰ ਹੋ ਗਿਆ?
ਦਲਜੀਤ ਮੈਂ ਹੋਣ ਡਿਆ ਸੀਗਾ ਤਿਆਰ, ਮੈਂ ਵੇਖਦਾ ਵਾਂ।
ਹਾਂਜੀ, ਚਲੋ।
ਠੀਕ ਹੈ, ਆ ਜਾਓ ਤੁਸੀਂ ਛੇਤੀ। ਉਹਨੂੰ ਜੋਤ ਨੂੰ ਪਹਿਲਾਂ ਫੋਨ ਕਰੋ ਚੇਤੇ ਨੂੰ, ਠੀਕ ਆ।
ਹਾਂਜੀ ਹਾਂਜੀ। ਆਖ ਮੈਂ ਨਾ ਫੜ ਲਿਆ ਫੋਨ, ਬਸ ਲੱਗੀ ਕਰਨ। ਪਹਿਲਾਂ ਕਰ ਹੀ ਲੈਣੀ ਫੋਨ ਹਨਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਮੰਮੀ ਜੀ। ਹਾਂਜੀ, ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚਾਹੀਦਾ ਪੁੱਤ। ਤੇ ਗੱਲ ਸੁਣ ਪੁੱਤ, ਅਸੀਂ ਨਾ ਹੋ ਗਏ ਆ ਤਿਆਰ ਤੇ ਬਸ ਨਾ, ਹਾਂਜੀ, 10 ਕੁ ਮਿੰਟ ਤੱਕ ਤੁਰਨ ਹੀ ਵਾਲੇ ਆ, ਠੀਕ ਹੈ?
ਹਾਂਜੀ। ਹਾਂਜੀ। ਅੱਛਾ। ਠੀਕ ਹੈ ਮੰਮੀ ਜੀ, ਕੋਈ ਨਹੀਂ, ਆ ਜਾਓ।
ਠੀਕ ਠੀਕ ਆ। ਤੇ ਗੱਲ ਸੁਣ ਮੇਰੀ ਧੀ, ਐਵੇਂ ਬਹੁਤੀ ਖੇਚਲ ਨਾ ਕਰੀ, ਠੀਕ ਹੈ?
ਹਾਂਜੀ। ਨਹੀਂ ਨਹੀਂ ਮੰਮੀ ਜੀ, ਖੇਚਲ ਕਾਹਦੀ ਕਰਨੀ ਹੈ, ਕੋਈ ਗੱਲ ਨਹੀਂ, ਤੁਸੀਂ ਆ ਜਾਓ।
ਤੇ ਅਸੀਂ ਘੁੱਟ ਘੁੱਟ ਚਾਹ ਪੀ ਕੇ ਨਾ ਛੇਤੀ ਆ ਜਾਣਾ ਆ, ਕੰਮ ਆ ਥੋੜਾ ਤੇਰੇ ਡੈਡੀ ਨੂੰ, ਠੀਕ ਹੈ? ਤੇ ਉਹਨਾਂ ਹਾਂ,
ਕੋਈ ਗੱਲ ਨਹੀਂ ਮੰਮੀ ਜੀ, ਤੁਸੀਂ ਜਿੱਦਾਂ ਕਹੋਗੇ ਅਸੀਂ ਉਦਾਂ ਹੀ ਕਰਨਾ।
ਚਲ ਠੀਕ ਹੈ ਪੁੱਤ। ਹੋਰ ਜੋਬਨ ਸੁਣਾ, ਠੀਕ ਠਾਕ ਹੈ?
ਹਾਂਜੀ। ਹਾਂਜੀ ਮੰਮੀ, ਠੀਕ ਠਾਕ ਨੇ। ਮੈਂ ਦੱਸਣੀ ਹੈ ਇਹਨਾਂ ਨੂੰ ਵੀ ਕਿ ਤੁਸੀਂ ਆਉਂਦੇ ਜੇ ਤੇ ਫਿਰ ਕਰ ਲੈਂਦੇ ਤਿਆਰੀ।
ਚੱਲ ਹਾਂ, ਚਲ ਠੀਕ ਹੈ ਪੁੱਤ, ਹੈਂ।
ਹਾਂਜੀ, ਠੀਕ।
Okay okay, bye.
Mummy ਜੀ, ਗੱਲ ਸੁਣਿਓ ਮਾੜੀ ਜੀ।
ਹਾਂਜੀ ਪੁੱਤ।
ਕੋਈ ਕੰਮ ਤੇ ਨਹੀਂ ਕਰਨ ਦੇ?
ਕੰਮ ਆ ਮਾੜੀ ਮੋਟੀ ਸਫਾਈ ਜੀ ਕਰਨ ਵਾਲੀ ਹੋ ਡਈ ਹਾਂ ਕਰਨ।
ਅੱਛਾ ਅੱਛਾ, ਮੈਨੂੰ ਦੱਸ ਦਿੰਦੇ।
ਚੱਲ ਕੋਈ ਨਹੀਂ, ਤੁਸੀਂ ਬਾਹਰ ਲੱਗੀਆਂ ਸੀ ਕੰਮ ਕਰਨ।
ਅੱਛਾ, ਤੇ ਮੈਂ ਨਾ ਤੁਹਾਨੂੰ ਦੱਸਣਾ ਸੀ ਵੀ ਪਿੰਡੋਂ ਮੰਮੀ ਹੁਣੀ ਆਉਣ ਲੱਗੇ ਆ।
ਅੱਜ ਆਉਣ ਲੱਗੇ ਆ?
ਹਾਂਜੀ ਹਾਂਜੀ।
ਚੱਲ ਆ ਤੇ ਬੜੀ ਵਧੀਆ ਗੱਲ ਵਾ।
ਉਹ ਕਹਿਣ ਡਏ ਸੀ ਵੀ ਨਾਲੇ ਤੁਹਾਨੂੰ ਦੱਸਿਆ ਸੀ ਨਾ ਵੀਰ ਜੀ ਦੇ ਵੀਜ਼ੇ ਵੱਲੋਂ ਗੱਲਬਾਤ ਬਣੀ ਆ ਤੇ ਉਹਨਾਂ ਨੇ ਨਾ ਛੇਤੀ ਚੱਲ ਜਾਣਾ ਵਾ।
ਹਾਂ।
ਤੇ ਕਹਿੰਦੇ ਸੀ ਵੀ ਆਪਾਂ ਨਾ ਤੁਹਾਡੇ ਕੋਲ ਰੁਕਾਂਗੇ ਹੁਣ ਥੋੜਾ ਕੁ ਚਿਰ, ਤੇ ਹੁਣ ਇਹ ਆ ਵੀ ਛੇਤੀ ਛੇਤੀ ਆ ਜਾਣ।
ਅੱਛਾ। ਹਾਂ।
ਤੇ ਮੈਂ ਤੁਹਾਨੂੰ ਇਹ ਪੁੱਛਣਾ ਸੀ ਵੀ ਮੈਂ ਕੀ ਬਣਾਵਾਂ?
ਵੇਖ ਪੁੱਤ, ਜੋ ਤੇਰਾ ਮਨ ਕਰਦਾ ਤੂੰ ਬਣਾ ਲਾ। ਜੇ ਤੇ ਘਰ ਹੈਗਾ ਸਮਾਨ ਠੀਕ ਆ, ਨਹੀਂ ਜਿਹੜਾ ਹੈਗਾ ਨਾ ਮੈਨੂੰ ਦੱਸ ਦੇ, ਜਾਂ ਤੇ ਮੈਂ ਜੋਬਨ ਨੂੰ ਭੇਜ ਦਿੰਨੀ ਆ ਤੇ ਜਾਂ ਤੂੰ ਉਹਨੂੰ ਕਹਿ ਦੇ, ਜਿਹੜੀ ਜਿਹੜੀ ਚੀਜ਼ ਮੰਗਵਾਉਣੀ ਮੰਗਵਾ ਲਾ।
ਕੋਈ ਨਹੀਂ ਮੰਮੀ ਜੀ, ਬਾਕੀ ਤੇ ਸਾਰਾ ਹੈਗਾ ਹੀ ਆ, ਥੋੜਾ ਮਿੱਠਾ ਹੀ ਲਿਆਉਣਾ ਵਾ ਤੇ ਹੋਰ ਨਿੱਕੀ ਮੋਟੀ ਕੋਈ ਚੀਜ਼ ਹੋਊਗੀ ਤੇ ਮੈਂ ਮੰਗਵਾ ਲੂੰਗੀ।
ਹਾਂ ਵੇਖ ਲਾ ਤੂੰ ਤੇ ਮੰਗਵਾ ਲਾ, ਉਹਨਾਂ ਨੇ ਪਹਿਲੀ ਵਾਰ ਆਉਣਾ ਵਾ। ਤੇ ਬਾਕੀ ਰਹੀ ਗੱਲ ਕੰਮ ਦੀ, ਤੂੰ ਲਿਆ ਹਾਂ ਮੈਂ ਤੇਰੇ ਨਾਲ ਕੰਮ ਕਰਵਾਉਣੀ ਆ, ਤੂੰ ਇਕੱਲੀ ਕਿੱਥੇ ਲੱਗੀ ਰਹੇਂਗੀ?
ਹਾਂਜੀ ਮੰਮੀ। ਨਹੀਂ ਨਹੀਂ ਮੰਮੀ ਜੀ, ਉਹ ਮੈਂ ਕਰ ਲੈਣਾ ਵਾ ਰਸੋਈ ਦਾ ਕੰਮ, ਤੇ ਤੁਸੀਂ ਇਹ ਆ ਵੀ ਬਸ ਉਦੋਂ ਤੱਕ ਫ੍ਰੀ ਹੋ ਜਾਓ।
ਮੈਂ ਤੇ ਫਰੀ ਆ, ਇਕੱਲੀ ਕਿੱਥੇ ਲੱਗੇਂਗੀ? ਰੋਟੀ ਪਾਣੀ ਵੀ ਬਣਾਉਣਾ ਵਾ। ਲਿਆ ਪਿਆਜ਼ ਪਿਊਜ਼ ਮੈਂ ਕੱਟ ਦਿੰਨੀ ਆ।
ਕੋਈ ਨਹੀਂ, ਮੈਂ ਨਾ ਤੁਹਾਨੂੰ ਦੱਸ ਦਾਂਗੀ ਜਿਹੜਾ ਵੀ ਕੋਈ ਕੰਮ ਹੋਊਗਾ। ਵੈਸੇ ਤੇ ਰੁਪਿੰਦਰ ਦੀਦੀ ਰਸੋਈ 'ਚ ਹੀ ਨੇ, ਤੁਹਾਨੂੰ ਪਤਾ ਉਹ ਬਥੇਰਾ ਹੱਥ ਮਰਵਾ ਦਿੰਦੇ ਮੇਰੇ ਨਾਲ।
ਅੱਛਾ। ਨਹੀਂ ਉਹ ਬਥੇਰੀ ਛੋਲੀ ਆ, ਉਹਨੇ ਕਰਾ ਦੇਣਾ ਨਾਲ ਝੱਟ ਹੀ।
ਹਾਂਜੀ ਹਾਂਜੀ, ਤੇ ਮੈਨੂੰ ਬਸ ਇਹੀ ਆ ਮੰਮੀ ਜੀ, ਉਹਨਾਂ ਨੇ ਹਨਾ ਪਹਿਲੀ ਵਾਰੀ ਆਉਣਾ ਵਾ ਤੇ ਹੋ ਸਕਦਾ ਇੱਕ ਦੋ ਵਾਰੀ ਹੋਰ ਫੇਰਾ ਵੱਜੇ, ਫਿਰ ਸਾਰਿਆਂ ਬਾਹਰ ਚਲ ਜਾਣਾ ਵਾ।
ਹਾਂ, ਬਾਹਰ ਚਲ ਜਾਣਾ।
ਮੈਨੂੰ ਤੇ ਬੜਾ ਹੀ ਚਾਅ ਵਾ ਵੀ ਵਿਆਹ ਤੋਂ ਬਾਅਦ ਪਹਿਲੀ ਵਾਰੀ ਆਉਣਾ ਉਹਨਾਂ ਨੇ।
ਚੱਲ ਕੋਈ ਗੱਲ ਨਹੀਂ, ਵਧੀਆ ਵਾ। ਲੈ ਮਾਂ ਪਿਓ ਨੇ ਧੀ ਦੇ ਘਰ ਆਉਣਾ ਵਾ, ਫਿਰ ਖੁਸ਼ੀ ਤਾਂ ਹੁੰਦੀ ਆ।
ਹਾਂਜੀ ਹਾਂਜੀ। ਹਾਂਜੀ।
ਉਹਨਾਂ ਨੂੰ ਵੀ ਖੁਸ਼ੀ ਹੋਣੀ ਆ ਵੀ ਅਸੀਂ ਚੱਲੇ ਆਂ ਆਪਣੀ ਧੀ ਦੇ ਘਰ, ਹਨਾ?
ਹਾਂਜੀ ਮੰਮੀ ਜੀ।
ਤਿੰਨੇ ਜਾਣੇ ਆਉਣਗੇ ਨਾ?
ਹਾਂਜੀ, ਤਿੰਨੇ ਹੀ ਆਉਣਗੇ। ਵੀਰ ਜੀ ਦਾ ਵੀ ਅੱਜ ਹੀ ਟਾਈਮ ਸੀ, ਬਸ ਤੁਹਾਨੂੰ ਪਤਾ ਨਿੱਕੇ ਮੋਟੇ ਕੰਮ ਹੋਰ ਬਥੇਰੇ, ਆਪਣੀਆਂ ਸੌ ਤਿਆਰੀਆਂ ਹੁੰਦੀਆਂ ਕਰਨ ਵਾਲੀਆਂ।
ਅੱਛਾ। ਅੱਛਾ ਅੱਛਾ। ਹਾਂ, ਸਹੀ ਗੱਲ, ਸਮਾਨ ਸਮੂਨ ਖਰੀਦਣਾ ਹੁੰਦਾ ਵਾ।
ਹਾਂਜੀ, ਤੇ ਵੀਰ ਜੀ ਕਹਿੰਦੇ ਸੀ ਵੀ ਅੱਜ ਮੈਂ ਫ੍ਰੀ ਆ ਤੇ ਅੱਜ ਹੋਣੇ ਆ।
ਤੇ ਚੱਲ ਪੁੱਤ, ਕੋਈ ਚੀਜ਼ ਦੇ ਵਿੱਚ ਕਮੀ ਨਾ ਰਹਿ ਜੇ, ਕਹਿ ਨਾ ਵੀ ਅਸੀਂ ਆਪਣੀ ਧੀ ਦੇ ਘਰ ਗਏ ਹਾਂ ਤੇ ਕਿੱਦਾਂ ਦੀ ਸੇਵਾ ਕੀਤੀ।
ਨਹੀਂ ਨਹੀਂ
ਐ ਪੂਰੀ ਸੇਵਾ ਕਰਨੀ ਆ। ਬਾਹਰ ਗਿਆ ਨੇ ਕੀ ਪਤਾ 2 ਸਾਲੀ ਮੁੜਨਾ ਵਾ ਕਿ 3 ਸਾਲੀ ਮੁੜਨਾ ਮੁੜ ਕੇ।
ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਫਿਰ ਕਰ ਲਾਂ ਕੰਮ?
ਹਾਂ ਤੂੰ ਕਰ ਲਾ।
ਹਾਂਜੀ ਠੀਕ ਜੀ।
ਵੇਖਾਂ ਕਿੱਡੀ ਖੁਸ਼ ਵਾ ਵੀ ਮੰਮੀ ਡੈਡੀ ਨੇ ਆਉਣਾ ਵਾ। ਚੱਲ ਖੁਸ਼ੀ ਹੁੰਦੀ ਵੀ ਆ, ਪਹਿਲੀ ਵਾਰ ਆਉਣਾ ਵਾ। ਤੇ ਮੈਂ ਆਪ ਹੀ ਜਾ ਕੇ ਵੇਖਾਂ, ਨਾਲੇ ਰੁਪਿੰਦਰ ਨੂੰ ਕਹਿ ਦਿੰਨੀ ਆ ਵੀ ਰੁਪਿੰਦਰ, ਸਾਰੇ ਕੰਮ ਨਾ ਵਧੀਆ ਤਰੀਕੇ ਨਾਲ ਕਰਿਓ।
ਜੋਤ, ਕੀ ਕਰਨ ਦੇ ਆ?
ਕੁਛ ਨਹੀਂ ਦੀਦੀ, ਮੈਂ ਡਈ ਸੀ ਰੋਟੀ ਪਾਣੀ ਦੀ ਤਿਆਰੀ ਕਰਨ। ਪਿੰਡੋਂ ਮੰਮੀ ਹੁਣਾਂ ਦਾ ਫੋਨ ਆਇਆ ਸੀ ਤੇ ਉਹ ਕਹਿਣ ਡੇ ਸੀ ਵੀ ਆਉਣਾ ਵਾ, ਤੇ ਮੈਂ ਕਿਹਾ ਚੱਲ ਮੈਂ ਕੰਮ ਕਰ ਲਾਂ।
ਅੱਛਾ ਅੱਛਾ। ਅੱਛਾ, ਹੁਣ ਆਉਣ ਲੱਗੇ ਆ?
ਹਾਂਜੀ ਹਾਂਜੀ, ਥੋੜੇ ਟਾਈਮ ਤੱਕ ਕਹਿੰਦੇ ਆਉਣਾ ਵਾ।
ਠੀਕ ਆ, ਠੀਕ ਆ।
ਹਾਂਜੀ।
ਤੇ ਦੱਸੋ ਮੈਨੂੰ ਕੀ ਕੰਮ ਕਰਨਾ, ਮੈਂ ਕਰਾਉਣੀ ਆ।
ਉਹ ਨਹੀਂ ਨਹੀਂ ਦੀਦੀ, ਇਹ ਮੈਂ ਕਰ ਲੈਣਾ ਵਾ, ਤੁਸੀਂ ਸਫਾਈ ਦਾ ਡੇ ਹੀ ਕਰਨਾ, ਮੈਂ ਤੁਹਾਨੂੰ ਤਾਂ ਨਹੀਂ ਕਿਹਾ।
ਸਫਾਈ ਦਾ ਮੈਂ ਸਾਰਾ ਕਰ ਆਈ ਆ, ਪੋਚੇ ਪਾਚੇ ਸਾਰੇ ਲੱਗ ਗਏ ਨੇ। ਤੇ ਮੈਨੂੰ ਦੱਸੋ ਕਿ ਜਿਹੜੀ ਸਬਜ਼ੀ ਕੀ ਬਣਾਉਣੀ ਆ?
ਅੱਛਾ। ਸਬਜ਼ੀ ਤੇ ਦੀਦੀ ਮੰਮੀ ਕਹਿੰਦੇ ਸੀ ਵੀ ਗੋਭੀ ਹੈਗੀ ਆ ਘਰ, ਤੇ ਉਹ ਆਪ ਤੁਹਾਨੂੰ ਪਤਾ ਚੱਲ ਗਏ, ਉਹਨਾਂ ਨੂੰ ਵੀ ਜ਼ਰੂਰੀ ਕੰਮ ਪੈ ਗਿਆ ਹੈ ਹਨਾ।
ਅੱਛਾ। ਨਹੀਂ, ਉਹਨਾਂ ਨੂੰ ਕੰਮ ਹੀ ਤਾਂ ਕਰਕੇ। ਕੋਈ ਨਾ, ਸ਼ਾਇਦ ਉਹਦੇ ਆ ਹੀ ਜਾਣਾ, ਉਹਨੇ ਟਾਈਮ ਤੱਕ ਆ ਜਾਣਾ ਉਹਨਾਂ ਨੇ।
ਤੇ ਹਾਂ ਹਾਂ, ਤੇ ਇਹ ਆ ਵੀ ਮੈਂ ਕਿਹਾ ਚੱਲ ਉਦੋਂ ਤੱਕ ਜੋ ਵੀ ਬਣਦਾ ਵਾ ਬਣਾ ਲੈਣੀ ਆ।
ਕੋਈ ਨਹੀਂ, ਮੈਨੂੰ ਦੱਸੋ ਤੁਸੀਂ ਬਣਾਉਣਾ ਕੀ ਕੀ ਆ ਤੇ ਮੈਂ ਬਣਾ ਦਿੰਦੀ ਆ, ਤੁਸੀਂ ਹੋਰ ਕੋਈ ਵੇਖ ਲਓ ਕੰਮ।
ਹਾਂਜੀ ਕੋਈ ਨਹੀਂ ਦੀਦੀ, ਥੋੜਾ ਜਿਹਾ ਪਨੀਰ ਬਣਾ ਲਾਂਗੇ ਨਾਲ, ਤੇ ਬਾਕੀ ਇਹ ਆ ਵੀ ਦਾਲ ਦੁਲ ਬਣਾ ਲੈਂਦੇ ਆ ਨਾਲ।
ਬਣਾ ਲੈਨੇ, ਉਹੀ ਬਣਾ ਲੈਨੇ। ਚਲੋ ਕੋਈ ਨਹੀਂ, ਤਿਆਰੀ ਕਰ ਲੈਨੇ ਆ।
ਹਾਂਜੀ ਹਾਂਜੀ।
ਤੇ ਨਾਲੇ ਸੱਚ ਮੈਨੂੰ ਇੱਕ ਗੱਲ ਪਤਾ ਲੱਗੀ ਸੀ।
ਕੀ ਦੀਦੀ?
ਮੈਨੂੰ ਤਾਂ ਮੰਮੀ ਦੱਸਣ ਦੇ ਸੀ ਕਿ ਤੁਹਾਡੇ ਵੱਲ ਵਧਾਈ ਬਣੀ ਆ
ਹਾਂਜੀ, ਕਿਹੜੀ ਭਲਾ?
ਵੀਰ ਜੀ ਦੇ ਕੰਮ ਬਾਰੇ।
ਹਾਂਜੀ ਹਾਂਜੀ ਦੀਦੀ, ਵੀਰ ਜੀ ਦਾ ਕੰਮ ਬਣ ਗਿਆ ਵਾ। ਇਹ ਆ ਵੀ ਵੀਰ ਜੀ ਨੇ ਧੱਕੇ ਵੀ ਬੜੇ ਖਾਦੇ ਆ।
ਅੱਛਾ।
ਹੁਣ ਮੰਮੀ ਜੀ ਹੁਣ ਦੇ ਹੀ ਕਹਿਣਾ ਵੀ ਜਿਹੜਾ ਬਣ ਗਿਆ ਵਾ ਨਾ ਕੰਮ, ਬੜੀ ਖੁਸ਼ੀ ਆ। ਤੇ ਬਣਿਆ ਵੀ ਮੰਮੀ ਜੀ ਹੁਣਾਂ ਦੇ ਥਰੂ ਆ।
ਚੱਲ।
ਇਹ ਆ ਵੀ ਵੀਰ ਜੀ ਇਕੱਲੇ ਨਹੀਂ ਜਾ ਸਕਦੇ।
ਅੱਛਾ।
ਤੇ ਹੁਣ ਮੰਮੀ ਜੀ,
ਨਹੀਂ ਨਹੀਂ, ਚੱਲ ਬੜਾ ਹੀ ਵਧੀਆ ਹੋਇਆ ਫਿਰ, ਤੈਨੂੰ ਵਧਾਈਆਂ ਹੋਣ ਬਹੁਤੀਆਂ ਬਹੁਤੀਆਂ।
ਦੀਦੀ ਤੁਹਾਨੂੰ ਜ਼ਿਆਦਾ ਵਧਾਈਆਂ ਕਿ ਵੀਰ ਜੀ ਨੇ ਸੱਚੀ ਬੜੇ ਤਰਲੇ ਲਏ ਆ, ਕਿਤੇ ਕਿਤੇ ਕੋ ਨਹੀਂ ਪੁੱਛਿਆ, ਪਰ ਇਹ ਆ ਵੀ ਆਖਰਕਾਰ ਬਣ ਹੀ ਗਿਆ ਵਾ ਹੁਣ।
ਨਹੀਂ ਨਹੀਂ, ਚਲੋ ਵਧੀਆ ਆ।
ਹਾਂਜੀ।
ਚੱਲ ਇਹ ਆ ਕਿ ਨਾਲ ਮੰਮੀ ਜੀ ਹੁਣੀ ਵੀ ਚੱਲ ਜਾਣਗੇ ਹਨਾ।
ਹੋਰ ਵੀਰ ਜੀ ਦਾ ਤਾਂ ਉੱਦਾਂ ਕਹਿੰਦੇ ਸੀ ਪਹਿਲਾਂ ਵਿਆਹ ਕਰਨਾ ਵਾ, ਤੇ ਬਾਅਦ ਚ ਫਿਰ ਵੀਰ ਜੀ ਨਹੀਂ ਸੀ ਮੰਨਦੇ, ਕਹਿੰਦੇ ਵੀ ਅਜੇ ਤੇ ਮੈਂ ਸੈਟਲ ਹੀ ਨਹੀਂ ਹੈਗਾ ਤੇ ਵਿਆਹ ਕਿੱਦਾਂ ਕਰਵਾ ਲਾਂ।
ਅੱਛਾ। ਆਹੋ, ਇਹ ਵੀ ਹੈ ਹੀ ਆ।
ਹਾਂਜੀ ਹਾਂਜੀ, ਤੇ ਬਾਕੀ ਇਹ ਆ ਵੀ ਬਾਹਰ ਚੱਲ ਜਾਣਗੇ ਨਾ ਦੀਦੀ, ਬੜੀ ਖੁਸ਼ੀ ਵਾਲੀ ਗੱਲ ਆ। ਹੁਣ ਇਹ ਵੀ ਕਹਿੰਦੇ ਆ ਵੀ ਅਸੀਂ ਵੀ ਜਾਣਾ ਵਾ, ਤੇ ਅਸੀਂ ਸਾਰੇ ਜਣੇ ਇਕੱਠੇ ਹੋ ਜਾਂਗੇ, ਥੋੜੇ ਟਾਈਮ ਬਾਅਦ ਤੁਸੀਂ ਵੀ ਆ ਜਾਣਾ ਵਾ, ਤੇ ਸਾਰੇ ਜਣੇ ਰਲ ਮਿਲ ਕੇ ਰਹੀ ਜਾਵਾਂਗੇ।
ਨਹੀਂ ਨਹੀਂ, ਵਧੀਆ ਵਾ। ਹਾਂਜੀ। ਹੂੰ। ਨਹੀਂ ਨਹੀਂ, ਵਧੀਆ ਗੱਲ ਵਾ। ਇਦਾਂ ਦੀ ਰੀਸ ਨਹੀਂ ਆ। ਚੱਲ ਇਹ ਕਿ ਬਾਹਰ ਆਪਣਾ ਕੋਈ ਸਾਂਭਣ ਵਾਲਾ ਹੋਵੇ ਨਾ ਤੇ ਕੋਈ ਇੰਨਾ ਦੁੱਖ ਹੁੰਦਾ ਨਹੀਂ ਆ।
ਹਾਂਜੀ ਹਾਂਜੀ। ਹਾਂਜੀ।
ਐਦਾਂ ਫਿਰ ਮਗਰਲਿਆਂ ਨੂੰ ਵੀ ਟੈਨਸ਼ਨ ਹੁੰਦੀ ਆ ਕਿ ਪਤਾ ਨਹੀਂ ਵੀ ਕਿੱਦਾਂ ਉੱਥੇ ਰਹਿੰਦੇ, ਕਿੱਦਾਂ ਨਹੀਂ, ਹਨਾ।
ਨਹੀਂ ਨਹੀਂ ਦੀਦੀ। ਹਾਂਜੀ ਹਾਂਜੀ। ਨਹੀਂ ਨਹੀਂ ਦੀ, ਸੱਚੀ ਦੀਦੀ।
ਨਹੀਂ ਚਲੋ ਬੜਾ ਵਧੀਆ, ਮੈਨੂੰ ਤੇ ਆਪ ਬੜੀ ਖੁਸ਼ੀ ਹੋਈ ਤੇ ਮੈਂ ਚਲੋ ਵਧਾਈ ਦਊਂਗੀ ਜੋਤ ਨੂੰ, ਟਾਈਮ ਹੀ ਨਹੀਂ ਲੱਗਾ ਕੱਲ ਦਾ।
ਨਹੀਂ ਨਹੀਂ, ਕੋਈ ਗੱਲ ਨਹੀਂ ਦੀਦੀ, ਤੁਹਾਨੂੰ ਜ਼ਿਆਦਾ ਜ਼ਿਆਦਾ ਵਧਾਈਆਂ।
ਨਾ।
ਬਾਕੀ ਇਹ ਆ ਵੀ ਇੱਥੇ ਵੀ ਸਾਰੇ ਜੀਆਂ ਦਾ ਸੁਭਾਅ ਬੜਾ ਵਧੀਆ ਵਾ, ਮੈਨੂੰ ਸਾਰੇ ਹੀ ਬੜਾ ਪਿਆਰ ਕਰਦੇ ਆ। ਹੁਣ ਤੁਸੀਂ ਆ ਤੇ ਵੇਖ ਲਓ, ਮੈਨੂੰ ਵੇਖਿਆ ਵਾ ਰਸੋਈ 'ਚ ਕੰਮ ਕਰਦੀ ਨੂੰ, ਤੇ ਆ ਕੇ ਤੁਸੀਂ ਕਹਿੰਦੇ ਹੋ ਵੀ ਮੈਂ ਨਾਲ ਕਰਾਵਾਂ।
ਉਹ ਚੱਲ ਵਧੀਆ ਵਾ ਜੋਤ, ਜੇ ਇਦਾਂ ਟਾਈਮ ਲੰਘਦਾ ਜਾਵੇ ਨਾ ਤੇ ਹੋਰ ਕੀ ਚਾਹੀਦਾ ਵਾ।
ਹਾਂਜੀ।
ਜਿਹੜਾ ਰਲ ਮਿਲ ਕੇ ਕੰਮ ਕਰ ਲੈਣਾ ਵਾ ਨਾ ਇੱਕ ਦੂਜੇ ਨਾਲ, ਉਹਦੇ ਨਾਲ ਦੀ ਰੀਸ ਨਹੀਂ ਆ। ਤੇ ਮੇਰੀ ਗੱਲ ਸੁਣ, ਜੇ ਮੈਂ ਹੁਣ ਉੱਥੇ ਕਰਦੀ ਰਹੂੰਗੀ, ਤੈਨੂੰ ਗੱਲਾਂ ਕਰੀ ਜਾਊਂਗੀ, ਫਿਰ ਰਸੋਈ 'ਚ ਖਲੋਤੀ ਕੰਮ ਨਹੀਂ ਕਰਨ ਦੀ ਹਨਾ, ਐਦਾਂ ਚੰਗੇ ਨਹੀਂ ਲੱਗੀਦਾ।
ਨਹੀਂ ਨਹੀਂ ਦੀਦੀ। ਹਾਂਜੀ।
ਤੇ ਅੱਗੇ ਰਲ ਮਿਲ ਕੇ ਜਿੱਦਾਂ ਤੁਸੀਂ ਹੁਣ ਥੋੜਾ ਆਹ ਕੰਮ ਕਰ ਲਓ, ਮੈਂ ਇੱਧਰ ਕਰ ਲੈਣੀ ਆ, ਆਪੇ ਘਰ ਦੇ ਵਿੱਚ ਕੋਈ ਗੱਲ ਨਹੀਂ ਹੁੰਦੀ ਹੈ ਨਾ।
ਹਾਂਜੀ ਦੀਦੀ, ਮੰਮੀ ਵੀ ਇਹੀ ਚੀਜ਼ ਸਮਝਾਉਂਦੇ ਸੀ ਵੀ ਇੱਥੇ ਵੀ ਤੂੰ ਬੜਾ ਵਧੀਆ ਰਹੀ ਆ ਤੇ ਅਗਲੇ ਘਰ ਵੀ ਜਾ ਕੇ ਇਦਾਂ ਦਾ ਫੀਲ ਕਰਾਉਣਾ ਵਾ ਵੀ ਕੋਈ ਗੱਲ ਨਾ ਹੋਵੇ, ਕਿਉਂਕਿ ਹੁਣ ਰਿਸ਼ਤਾ ਜੋ ਤੁਹਾਡੇ ਰਾਹੀਂ ਹੋਇਆ ਵਾ।
ਨਹੀਂ ਨਹੀਂ, ਮੈਨੂੰ ਤੇ ਆਪ ਬੜੀ ਖੁਸ਼ੀ ਆ ਵੀ ਚੱਲ ਹੁਣ ਇੱਥੇ ਮੇਰੀ ਵੀ ਇੱਜ਼ਤ ਰਹਿ ਜਾਊਗੀ ਵੀ ਨਹੀਂ ਕੁੜੀ ਜਿੱਦਾਂ ਕਹਿੰਦੀ ਸੀ ਰੁਪਿੰਦਰ, ਉਦਾਂ ਹੀ ਚੱਲ ਹੋਇਆ ਵਾ।
ਹਾਂਜੀ। ਨਹੀਂ ਨਹੀਂ, ਉਹ ਤੁਸੀਂ ਫਿਕਰ ਨਾ ਕਰੋ, ਉਦਾਂ ਹੀ ਹੋਣਾ ਵਾ। ਅਸੀਂ ਕਿਸੇ ਨੂੰ ਕੀ ਦੱਸਣਾ ਵਾ, ਬਾਹਰ ਲੜ ਲੜ ਦੱਸਾਂਗੇ ਤੇ ਲੋਕਾਂ ਤੇ ਗੱਲਾਂ ਕਰਨੀਆਂ ਹੀ ਆ। ਅਸੀਂ ਦੋਵੇਂ ਜਾਣੇ ਆਪਣਾ ਕੰਮ ਕਰੀ ਜਾਂਦੇ ਆ, ਜਦੋਂ ਅਸੀਂ ਬਾਹਰ ਚਲ ਗਏ ਫਿਰ ਤੁਸੀਂ ਉੱਥੇ ਵੀ ਛੇਤੀ ਆ ਜਾਣਾ ਵਾ।
ਸਹੀ ਗੱਲ, ਸਹੀ ਗੱਲ ਆ। ਨਹੀਂ, ਬੜੀ ਵਧੀਆ ਗੱਲ ਵਾ ਤੇ ਚਲੋ ਇਦਾਂ ਟਾਈਮ ਲੰਘਦਾ ਜਾਵੇ, ਵਧੀਆ ਗੱਲ ਵਾ ਹਨਾ।
ਹਾਂਜੀ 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 ਹਾਂਜੀ। ਨਹੀਂ, ਮੈਂ ਕਰ ਲਾਂ ਮੰਮੀ ਦੇ ਆਉਂਦਿਆਂ ਨੂੰ ਤਿਆਰੀ ਥੋੜੀ ਬਹੁਤੀ ਕਰਾ ਦਿਓ ਫਿਰ ਤੁਸੀਂ ਥੋੜਾ ਬਹੁਤਾ ਨਾਲ ਮੇਰੇ ਨਾਲ।
ਤੇ ਚਲੋ ਫਿਰ ਮੈਂ ਕਰਾਉਣੀ ਆ ਤੁਹਾਡੇ ਨਾਲ ਤੇ ਬਣਾ ਬਣੂ ਲਈਏ ਤੇ ਫਿਰ ਆਉਂਦੇ ਹੀ ਹੋਣੇ ਆ ਉਹ ਵੀ।
ਹਾਂਜੀ ਹਾਂਜੀ ਹਾਂਜੀ।
ਨਹੀਂ ਨਹੀਂ ਵੀਰ ਜੀ, ਪਤਾ ਕੀ ਗੱਲ ਆ, ਹਾਂ ਮੇਰਾ ਇਹ ਇਰਾਦਾ ਸੀਗਾ ਵੀ ਮੈਂ ਨਾ 2 ਸਾਲ ਉੱਥੇ ਹੀ ਲਾ ਆਉਂਦਾ ਤੇ ਚੱਲ ਮੁੜ ਕੇ ਚੱਲ ਜਾਂਗਾ ਉੱਥੇ। ਹਾਂ, ਵੱਡੀ ਕੰਟਰੀ ਦਾ ਫਿਰ ਬਾਅਦ 'ਚ ਬਣਾ ਲਾਂਗੇ ਨਾ। ਉਹ ਜੇ ਨਾਲੇ ਹੱਥ ਵੀ ਤੰਗ ਆ, ਤੁਹਾਨੂੰ ਪਤਾ ਵਿਆਹ ਵੀ ਕੀਤਾ ਵਾ ਤੇ ਕੰਮ ਇੱਕ ਦੋ ਹੋਰ ਕੀਤੇ ਸੀ। ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਹੀ ਕਹਿਣਾ, ਹੋਰ ਕਿਹਨੂੰ ਕਹਿਣਾ ਵਾ। ਹਾਂ ਚਲੋ ਠੀਕ ਠੀਕ ਹੈ ਭਾਜੀ, ਠੀਕ।
ਬੋਲਦੇ ਨਹੀਂ, ਮੈਂ ਤੁਹਾਡੇ ਵੱਲ ਇੱਕ ਕੰਮ ਆਈ ਹਾਂ।
ਹੂੰ। ਦੱਸੋ।
ਪਿੰਡੋਂ ਨਾ ਮੰਮੀ ਹੁਣੀ ਆਉਣ ਲੱਗੇ ਸੀ, ਤੁਸੀਂ ਇਦਾਂ ਕਰੋ ਥੋੜ੍ਹਾ ਜਿਹਾ ਸਮਾਨ ਲਿਆ ਦਿਓ ਜਾ ਕੇ ਮੈਨੂੰ।
ਕੋਈ ਨਹੀਂ, ਮੈਂ ਸਮਾਨ ਲਿਆ ਦਿੰਦਾ।
ਹਾਂਜੀ, ਮਿੱਠਾ ਲਿਆ ਦਿਓ ਥੋੜਾ ਬਹੁਤਾ।
ਲਿਸਟ ਬਣਾਈ ਆ?
ਹਾਂਜੀ ਹਾਂਜੀ।
ਤੁਸੀਂ ਇੱਦਾਂ ਕਰੋ ਵੀ ਲਿਸਟ ਦਿਓ ਮੈਨੂੰ, ਮੈਂ ਤੁਹਾਨੂੰ ਸਮਾਨ ਲਿਆ ਦਿੰਦਾ।
ਚਲੋ ਫਿਰ ਮੈਂ ਲਿਆ ਦਿੰਦੀ ਹਾਂ।
ਹੈਂ, ਕਰੋ ਕਰੋ।
ਦਲਜੀਤ, ਹੋ ਗਿਆ ਤਿਆਰ?
ਹਾਂਜੀ ਡੈਡੀ। ਹਾਂਜੀ ਹਾਂਜੀ, ਤਿਆਰ ਆ। ਹੋ ਗਏ ਤਿਆਰ ਤੁਸੀਂ?
ਹਾਂ ਹਾਂ, ਤਿਆਰ ਹੀ ਆ।
ਠੀਕ,
ਤੇ ਤੂੰ ਕੱਢ ਗੱਡੀ ਤੇ ਮੈਂ ਮਾਤਾ ਨੂੰ ਲਾ।
ਲਿਆਓ ਸਮਾਨ ਤੁਸੀਂ, ਮੈਂ ਕੱਢ ਲਾਂਗਾ।
ਠੀਕ ਆ, ਹਾਂ ਕਰ ਤਾ ਸਟਾਰਟ।
ਠੀਕ। ਫੋਨ ਕਿਹਦਾ ਆ ਗਿਆ? ਏਜੰਟ ਦਾ ਫੋਨ ਆ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਹੁਣੇ ਹੀ? ਅਸੀਂ ਤੇ ਚੱਲੇ ਹੀ ਭਾਜੀ ਕਿਤੇ, ਜੇ ਸ਼ਾਮ ਨੂੰ ਆ ਜਾਈਏ ਤੇ। ਅੱਛਾ, ਹੁਣੇ ਹੀ? ਚਲੋ ਕੋਈ ਗੱਲ ਨਹੀਂ, ਆ ਜਾਂਦੇ ਅਸੀਂ। ਠੀਕ ਹੈ, ਠੀਕ ਹੈ।
ਚੱਲੀਏ ਦਲਜੀਤ?
ਜਾਣਾ ਠੀਕ ਹੈ ਡੈਡੀ, ਉਹ ਏਜੰਟ ਦਾ ਫੋਨ ਆ ਗਿਆ।
ਕੀ ਕਹਿੰਦਾ?
ਉਹ ਕਹਿੰਦਾ ਵੀ ਹੁਣੇ ਮਿਲੋ ਆ ਕੇ ਮੈਨੂੰ।
ਕੱਲ੍ਹ ਮਿਲ ਲਾਂਗੇ।
ਮੈਂ ਕਿਹਾ ਸੀ ਉਹਨੂੰ, ਉਹ ਕਹਿੰਦਾ ਹੁਣੇ ਹੀ ਆਓ।
ਹੂੰ।
ਮੈਂ ਤਾਂ ਕਿਹਾ ਸ਼ਾਮ ਨੂੰ ਆ ਜਾਂਗੇ।
ਅੱਛਾ।
ਹਾਂਜੀ, ਉਹ ਕਹਿੰਦਾ ਹੁਣੇ ਹੀ ਆਓ।
ਦੀਪ, ਇੱਦਾਂ ਕਰ,
ਤੇ ਤੂੰ ਦੱਸਣਾ ਹੀ ਨਾ ਪੁੱਤ ਵੀ ਜ਼ਰੂਰੀ ਕੰਮ ਆ ਉਹਨੂੰ, ਤੇ ਫਿਰ ਕਰਕੇ ਆਉਂਦੇ ਆ।
ਮੈਂ ਕਿਹਾ ਸੀ ਮੰਮੀ ਉਹਨਾਂ ਨੂੰ।
ਤੁਸੀਂ ਇੱਦਾਂ ਕਰੋ, ਇਹ ਦਫ਼ਤਰ ਦੇ ਕੰਮ ਇੱਦਾਂ ਦੇ ਹੁੰਦੇ ਆ ਅਤੇ ਉੱਥੇ ਗਿਆ ਸਾਨੂੰ ਟਾਈਮ ਲੱਗ ਜਾਣਾ, ਅਤੇ ਜੋਤ ਨੂੰ ਫੋਨ ਕਰ ਦਿਓ ਕਿ ਅੱਜ ਨਹੀਂ ਆਇਆ ਜਾਣਾ, ਫਿਰ ਆ ਜਾਂਗੇ ਕਿਸੇ ਦਿਨ।
ਹਾਂਜੀ। ਅੱਛਾ। ਹੂੰ। ਮੇਰੀ ਗੱਲ ਸੁਣੋ, ਇਦਾਂ ਹੀ ਕਰ ਲੈਣੀ, ਮੈਨੂੰ ਫੋਨ ਕਰ ਦੇਣੀ ਆ, ਕੁੜੀ ਕਿਤੇ ਤਿਆਰੀ ਕਰਕੇ ਬੈਠੀ ਰਹੂਗੀ ਉਡੀਕਦੀ।
ਹੂੰ। ਤੁਸੀਂ ਕਰ ਲਓ ਉਹਨੂੰ ਫੋਨ, ਇੱਦਾਂ ਕਰਦੇ।
ਚਲੀਏ ਫਿਰ ਆਪਾਂ?
ਚਲੋ ਮੈਂ ਆਈ ਫੋਨ ਕਰ।
ਹਾਂ ਚੱਲ, ਫੋਨ ਕਰ ਲਓ, ਚੱਲ ਕੱਟ ਤੂੰ।
ਚਲੋ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹਾਂਜੀ ਮੈਂ ਕਿੱਥੇ ਕੁ ਆ ਗਏ?
ਪੁੱਤ ਆਉਣਾ ਤਾਂ ਅਸੀਂ ਜ਼ਰੂਰ ਹੀ, ਅਜੇ ਘਰੋਂ ਨਿਕਲ ਹੀ ਲੱਗੇ ਹਾਂ ਤੇ ਉਹ ਨਾ, ਹਾਂ, ਏਜੰਟ ਦਾ ਫੋਨ ਆ ਗਿਆ ਤੇ ਉਹ ਫਿਰ ਹਾਂ ਕਹਿੰਦੇ ਵੀ ਤੁਸੀਂ ਹੁਣੇ ਜ਼ਰੂਰੀ ਆਓ, ਉਹਨਾਂ ਨੂੰ ਕੋਈ ਨਾ ਆਫਿਸ ਦਾ ਕੰਮ ਆ ਤੇ ਜਾਣਾ ਪੈਣਾ ਹੀ ਪੁੱਤ ਉੱਥੇ ਹੁਣ।
ਹਾਂਜੀ। ਅੱਛਾ। ਅੱਛਾ। ਮੰਮੀ ਜੀ, ਮੈਂ ਤੇ ਤਿਆਰੀ ਬੜੀ ਕੀਤੀ ਸੀ।
ਮੈਂ ਤੇ ਪੁੱਤ ਤੇਰੀ ਸਮਝਣੀ ਆ ਗੱਲ, ਮੇਰਾ ਤਾਂ ਪੁੱਤ ਸਗੋਂ ਆਪਣਾ ਬੜਾ ਦਿਲ ਕਰਨ ਡਿਆ ਤੈਨੂੰ ਮਿਲਣ ਨੂੰ, ਤੇ ਪਰ ਹੁਣ ਤੈਨੂੰ ਪਤਾ ਹੀ ਆ ਮਜਬੂਰੀ ਯਕਦਮ ਫਿਰ ਪੈ ਗਈ ਏ ਹੈਂ, ਤੇ ਇਹ ਵੀ ਜ਼ਰੂਰੀ ਕੰਮ ਆ, ਤੈਨੂੰ ਪਤਾ ਹੀ ਹੈ ਪੁੱਤ ਫਿਰ ਹਨਾ।
ਚਲੋ ਕੋਈ ਨਹੀਂ ਮੰਮੀ, ਫਿਰ ਤੁਸੀਂ ਮਾਰ ਲਿਓ ਛੇਤੀ ਫਿਰ ਫੇਰਾ। ਹੁਣ ਮੈਨੂੰ ਮੰਮੀ ਹੁਣਾਂ ਨੂੰ ਵੀ ਦੱਸਣਾ ਪੈਣਾ ਹੈ।
ਚੱਲ ਮੇਰੀ ਧੀ ਨਾ ਕਰ ਲਾ ਗੱਲ ਉਹਨਾਂ ਨੇ ਹੌਸਲੇ ਨਾਲ, ਠੀਕ ਹੈ? ਤੇ ਜੀ ਉਧਰੋਂ ਆਪਾਂ ਟਾਈਮ ਨਾਲ ਫ੍ਰੀ ਹੋ ਗਏ ਨਾ ਤੇ ਫਿਰ ਵੇਖਾਂਗੇ, ਜੇ ਲੱਗਾ ਟਾਈਮ ਤੈਨੂੰ ਫੋਨ ਕਰ ਦਾਂਗੇ, ਸ਼ਾਮ ਨੂੰ ਆਵਾਂਗੇ ਤੇ।
ਠੀਕ ਹੈ ਮੰਮੀ, ਠੀਕ।
ਠੀਕ ਹੈ? ਜੇ ਨਾ ਹੋਊਗਾ ਤਾਂ ਵੀ ਤੈਨੂੰ ਦੱਸ ਦੂੰਗੀ ਮੈਂ, ਠੀਕ ਹੈ, ਫੋਨ ਕਰਕੇ।
ਠੀਕ ਹੈ ਮੰਮੀ, ਠੀਕ।
ਠੀਕ ਹੈ, ਚੱਲ ਪੁੱਤ ਫਿਰ ਹਨਾ ਆਪਾਂ ਉਧਰੋਂ ਹੁਣ ਹੋ ਆਈਏ, ਹੈਂ, ਉਡੀਕਣ ਡੇ ਤੇਰੇ ਡੈਡੀ ਵੀ, ਹੈਂ।
ਹਾਂਜੀ ਹਾਂਜੀ, ਹੋ।
ਚੱਲ ਠੀਕ ਹੈ ਪੁੱਤ, ਖਿਆਲ ਰੱਖੀ ਆਪਣਾ।
ਹਾਂਜੀ ਠੀਕ।
Okay bye.
Okay.
ਚੱਲ ਕੁੜੀ ਵਿਚਾਰੀ ਨੇ ਤਿਆਰੀ ਕੀਤੀ ਸੀ ਤੇ ਹੁਣ ਕੀ ਕਹੂਗੀ ਆਪਣੀ ਸੱਸ ਨੂੰ ਵੀ। ਹੈ ਤਾਂ ਉਹਦੇ ਲਈ ਵੀ ਔਖਾ ਹੀ ਹੋ ਗਿਆ, ਪਰ ਇਹ ਆ ਵੀ ਖੁਸ਼ ਵੀ ਬਥੇਰੀ ਹੋਣੀ ਆ ਵੀ ਚੱਲ ਕੰਮ ਬਣ ਗਿਆ ਮੇਰੇ ਭਰਾ ਦਾ ਵੀ ਤੇ ਇਹਨਾਂ ਦਾ ਵੀ।
ਠੀਕ ਜੀ। ਇਦਾਂ ਕਰਨੀ ਆ, ਮੈਂ ਇਹਨਾਂ ਨੂੰ ਦੱਸ ਹੀ ਦਿੰਨੀ ਆ, ਉਹ ਨਾ ਹੋਏ ਸਮਾਨ ਲੈ ਆਉਣ।
ਜੋਤ, ਉਹ ਸਮਾਨ ਰੱਖਤਾ ਰਸੋਈ ਵਿੱਚ ਤੇ ਹੋਰ ਕੁਝ ਚਾਹੀਦਾ ਵਾ?
ਹਾਂਜੀ। ਤੁਸੀਂ ਸਮਾਨ ਲੈ ਵੀ ਆਏ?
ਹਾਂ।
ਅੱਛਾ ਅੱਛਾ, ਮੈਂ ਤੁਹਾਨੂੰ ਦੱਸਣਾ ਸੀ ਵੀ ਮੰਮੀ ਹੁਣਾਂ ਨੂੰ ਨਾ ਕੋਈ ਅਚਾਨਕ ਹੀ ਕੰਮ ਪੈ ਗਿਆ ਵਾ।
ਕੰਮ ਪੈ ਗਿਆ?
ਉਹ ਵੀਰ ਜੀ ਹੁਣਾਂ ਦਾ ਹੀ, ਤੁਹਾਨੂੰ ਪਤਾ ਬਾਹਰ ਦਾ ਬਣਾਉਣ ਡੇ ਆ, ਤੇ ਏਜੰਟ ਨੇ ਫੋਨ ਕੀਤਾ ਇੱਕਦਮ ਤੇ ਉਹਨਾਂ ਨੂੰ ਜਾਣਾ ਪਿਆ।
ਅੱਛਾ ਅੱਛਾ। ਹੂੰ ਹੂੰ ਹੂੰ। ਉਹ ਆਹੋ, ਫਿਰ ਤੁਹਾਨੂੰ ਪਤਾ ਏਜੰਟਾਂ ਦੇ ਕੰਮ ਵੀ ਇਦਾਂ ਦੇ ਹੀ ਆ।
ਕਹਿਣ ਤੇ ਡੇ ਸੀ, ਕਹਿੰਦੇ ਜੇ ਸ਼ਾਮੀ ਟਾਈਮ ਲੱਗਾ ਤੇ ਫਿਰ ਆ ਜਾਵਾਂਗੇ, ਨਹੀਂ ਤੇ ਫਿਰ ਮੇਰੀ ਧੀ ਹਨਾ ਤੂੰ ਸਮਝਾ ਲਈ।
ਹੂੰ।
ਤੇ ਮੈਂ ਕਿਹਾ ਚੱਲ ਕੋਈ ਨੀ।
ਚਲੋ ਕੋਈ ਗੱਲ ਨਹੀਂ, ਸਮਝਾਉਣ ਵਾਲੀ ਗੱਲ ਕਿਹੜੀ ਆ? ਤੁਸੀਂ ਮੰਮੀ ਨੂੰ ਦੱਸ ਦਿਓ ਮਾੜਾ ਜਿਹਾ, ਕਹੋ ਵੀ ਉਹਨਾਂ ਨੇ ਆਉਣਾ ਨਹੀਂਗਾ ਤੇ ਕੋਈ ਗੱਲ ਨਹੀਂ, ਜੋ ਬਣਾਇਆ ਫਿਰ ਆਪ ਖਾ ਖੂ ਲਓ, ਕੋਈ ਗੱਲ ਨਹੀਂ।
ਹਾਂਜੀ ਕੋਈ ਨਹੀਂ, ਰੁਪਿੰਦਰ ਜੀ ਨੇ ਨਾ ਮੇਰੇ ਨਾਲ ਬੜੀਆਂ ਹੀ ਤਿਆਰੀਆਂ ਕਰਵਾਈਆਂ ਸੀ ਤੇ ਮੈਨੂੰ ਵੀ ਬੜਾ ਚਾਅ ਸੀ ਸੱਚੀ ਆਉਣ ਦਾ।
ਉਹ ਚੱਲ ਕੋਈ ਗੱਲ ਨਹੀਂ, ਰੁਪਿੰਦਰ ਭਾਬੀ ਨੇ ਕੀ ਕਹਿਣਾ ਮੈਂ ਤੁਹਾਨੂੰ, ਤੁਸੀਂ ਦੱਸ ਦਿਓ ਉਹਨਾਂ ਨੂੰ ਮਾੜਾ ਜਿਹਾ। ਹੈਂ?
ਹਾਂ ਕੋਈ ਨਹੀਂ, ਮੈਂ ਦੱਸ ਦਿੰਦੀ।
ਹਾਂ ਦੱਸ।
ਹਾਂਜੀ।
ਜੋਤ।
ਹਾਂਜੀ ਮੰਮੀ।
ਪੁੱਤ, ਤੂੰ ਤਾਂ ਤਿਆਰ ਹੋਈ ਹਾਂ ਤੇ ਕੱਪੜੇ ਫੇਰ ਚੇਂਜ ਕਰ ਲਏ ਆ, ਕੀ ਗੱਲ ਹੋਈ ਆ? ਤਿਆਰੀ ਕਰ ਲਈ ਆ ਸਾਰੀ ਪ੍ਰਾਹੁਣਿਆਂ ਦੀ?
ਮੰਮੀ ਜੀ ਤੁਹਾਨੂੰ ਕੀ ਦੱਸਾਂ, ਤਿਆਰੀ ਤੇ ਮੈਂ ਸਾਰੀ ਕਰ ਲਈ ਆ, ਤੇ ਮੰਮੀ ਜੀ ਹੁਣੀ ਹੁਣ ਕਹਿੰਦੇ ਆ ਕਿ ਸਾਡੇ ਕੋਲ ਨਹੀਂ ਆਇਆ ਜਾਣਾ।
ਹਾਂ। ਨਹੀਂ ਆਇਆ ਜਾਣਾ? ਕਿਉਂ?
ਉਹ ਵੀਰ ਜੀ ਨੂੰ ਫਿਰ ਕਿਤੇ ਏਜੰਟ ਦਾ ਫੋਨ ਆ ਗਿਆ ਹੋਣਾ ਵਾ, ਤੇ ਉਧਰ ਕੋਈ ਸਾਈਨ ਵਗੈਰਾ ਰਹਿੰਦੇ ਹੋਣੇ ਆ ਕਰਨ ਵਾਲੇ, ਤੇ ਉਹਨਾਂ ਨੇ ਫਿਰ ਬੁਲਾ ਲਿਆ ਵਾ ਸਾਰਿਆਂ ਨੂੰ।
ਅੱਛਾ। ਹਾਂ। ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਤੂੰ ਮੂੰਹ ਕਿਉਂ ਏਦਾਂ ਸੁੱਟਿਆ ਵਾ? ਆਪੇ ਕੱਲ ਨੂੰ ਆ ਜਾਣਗੇ।
ਮੰਮੀ
ਪੁੱਤ, ਬਾਹਰ ਦੇ ਕੰਮ ਏਦਾਂ ਹੀ ਬਣਦੇ ਆ, ਜਦੋਂ ਸੱਦਿਆ ਉਦੋਂ ਹੀ ਜਾਣਾ ਪੈਂਦਾ ਵਾ। ਕੋਈ ਗੱਲ ਨਹੀਂ, ਪਰੇਸ਼ਾਨ ਜੀ ਹੋ ਕੇ ਨਾ ਬਹਿ।
ਮੰਮੀ ਜੀ ਮੈਂ ਤੁਹਾਡੇ ਸਾਹਮਣੇ ਸਾਰੀ ਤਿਆਰੀ ਕੀਤੀ ਸੀ, ਇਹਨਾਂ ਨੂੰ ਵੀ ਕਿਹਾ, ਉੱਦਾਂ ਹੀ ਕੰਮ ਚੱਲੇ ਸੀ, ਤੁਹਾਨੂੰ ਵੀ ਕਿਹਾ, ਰੁਪਿੰਦਰ ਦੀਦੀ ਵੀ ਆਪਣੇ ਕੰਮ ਛੱਡ ਕੇ ਮੇਰੇ ਨਾਲ ਲੱਗੇ ਰਹੇ, ਤੇ ਹੁਣ ਉਹਨਾਂ ਨੇ ਆਉਣਾ ਨਹੀਂ।
ਚੱਲ ਕੋਈ ਗੱਲ ਨਹੀਂ, ਕੰਮ ਪੁੱਤ ਪੈ ਹੀ ਜਾਂਦਾ ਵਾ। ਨਾਲੇ ਤੈਨੂੰ ਮੈਂ ਕਿੰਨੀ ਵਾਰਾਂ ਸਮਝਾਉਣ ਡਈ ਆ ਵੀ ਬਾਹਰ ਦੇ ਕੰਮ ਏਦਾਂ ਹੀ ਬਣਦੇ ਹੁੰਦੇ ਆ। ਉੱਠ ਤਾਂ, ਕੋਈ ਗੱਲ ਨਹੀਂ, ਰੋਟੀ ਪਾਣੀ ਬਣਿਆ ਵਾ, ਆਪ ਖਾਓ, ਕੱਲ ਨੂੰ ਆਉਣਗੇ ਫੇਰ ਬਣ ਜਾਊਗਾ।
ਕੋਈ ਨਹੀਂ ਮੰਮੀ ਜੀ।
ਏਦਾਂ ਨਹੀਂ ਕਰੀਦਾ ਹੁੰਦਾ।
ਠੀਕ ਹੈ ਮੰਮੀ।
ਚੱਲ ਉੱਠ ਕੇ ਆ, ਕੋਈ ਗੱਲ ਨਹੀਂ, ਫੋਨ ਕਰ ਲਈ ਸ਼ਾਮ ਨੂੰ।
ਹਾਂਜੀ।
ਕਿੰਨੀ ਵਾਰਾਂ ਤਾਂ ਫੋਨ ਇਹ ਮਾਂ ਪਿਓ ਨੂੰ ਕਰ ਲਈਦਾ ਵਾ, ਤੇ ਫੋਨ ਕਰਕੇ ਸਾਰੀਆਂ ਗੱਲਾਂ ਇੱਕ ਦੂਜੇ ਨਾਲ ਕਰ ਲੈਂਦੇ ਆ, ਮੂੰਹ ਸੁੱਟਣ ਵਾਲੀ ਤੇ ਗੱਲ ਹੀ ਕੋਈ ਨਹੀਂ ਹੈਗੀ।
ਠੀਕ ਹੈ ਮੰਮੀ।
ਚੱਲ ਆ ਜਾ, ਏਦਾਂ ਨਹੀਂ ਬਈਦਾ ਹੁੰਦਾ। ਜਦੋਂ ਤੂੰ ਏਦਾਂ ਬਹਿੰਦੀ ਮੈਨੂੰ ਆਪ ਹੋਰ ਤਰ੍ਹਾਂ ਹੁੰਦਾ ਵਾ ਵੀ ਖੁਰੇ ਦਾ ਜੀ ਨਹੀਂ ਲੱਗਣ ਡਿਆ।
ਮੰਮੀ ਹੁਣੀ ਕਿੰਨੇ ਚੰਗੇ ਆ ਨਾ, ਮੇਰਾ ਕਿੰਨਾ ਸਾਥ ਦਿੰਦੇ ਆ। ਇਹ ਆ ਵੀ ਚਲੋ ਸਾਰੇ ਜਣੇ ਮੈਨੂੰ ਇਦਾਂ ਹੀ ਪਿਆਰ ਕਰਦੇ ਰਹਿਣ, ਜਿੱਦਾਂ ਮੰਮੀ ਜੀ ਹੁਣਾਂ ਬਾਹਰ ਚਲ ਜਾਣਾ ਵਾ ਤੇ ਮੇਰਾ ਵੀ ਇੱਥੇ ਜੀਅ ਲੱਗਾ ਰਹੂਗਾ।
ਹਾਂਜੀ, ਉਹ ਤਾਂ
ਕੀ ਕਹਿੰਦੇ?
ਕੁਛ ਨਹੀਂ, ਬਸ ਵਿਹਲੇ ਬੈਠਾ।
ਅੱਛਾ ਅੱਛਾ, ਮੇਰਾ ਵੀ ਜੀਅ ਜਿਹਾ ਨਹੀਂ ਲੱਗਣ ਡਿਆ ਹੈਗਾ।
ਕਿਉਂ?
ਤੁਹਾਨੂੰ ਪਤਾ ਮੰਮੀ ਹੁਣ ਆਉਣਾ ਸੀ ਤੇ ਹੁਣ ਇੱਕਦਮ ਉਹ ਸਾਰੀ ਤਿਆਰੀ ਤੁਰੀ ਕੀਤੀ ਆ ਤੇ ਕਹਿੰਦੇ ਆ ਵੀ ਨਹੀਂ ਆਇਆ ਜਾਣਾ, ਏਜੰਟ ਨੇ ਬੁਲਾ ਲਿਆ ਕਹਿੰਦੇ ਉਹਨਾਂ ਨੂੰ ਫੇਰ।
ਹੂੰ। ਉਹ ਚਲੋ ਕੋਈ ਗੱਲ ਨਹੀਂ, ਹੁਣ ਅਗਲਿਆਂ ਦੀ ਮਜਬੂਰੀ ਆ ਤੇ ਕਹਿ ਕੀ ਸਕਦੇ ਆ।
ਇੱਥੇ ਕਿੰਨੀ ਰੌਣਕ ਲੱਗੀ ਹੋਣੀ ਨਾ ਜੇ ਮੰਮੀ ਹੁਣੀ ਆਏ ਹੁੰਦੇ ਤੇ।
ਇਹੋ ਰੌਣਕ ਤੇ ਲੱਗੀ ਹੋਣੀ ਸੀ ਜੀ, ਇਹਨਾਂ ਰੌਣਕਾਂ ਵਾ। ਚਲ ਕੋਈ ਗੱਲ ਨਹੀਂ।
ਨਾਲੇ ਤੁਹਾਨੂੰ ਪਤਾ ਤੇ ਹੈ ਉਹਨਾਂ ਕੋਲ ਟਾਈਮ ਥੋੜਾ ਵਾ, ਜੇ ਕੱਲ ਨੂੰ ਬਾਹਰ ਚਲੇ ਗਏ ਫਿਰ ਕੀ ਪਤਾ ਕਦੋਂ ਆਉਣਾ ਤੇ ਕਦੋਂ ਨਹੀਂ।
ਹੂੰ। ਉਹ ਚੱਲ ਕੋਈ ਨਹੀਂ, ਮਾਰ ਜਾਣਾ ਉਹਨਾਂ ਫਿਰ ਇੱਕ ਵਾਰੀ, ਏਦਾਂ ਨਾ ਕਰ ਤੂੰ।
ਉਹ ਤੇ ਠੀਕ ਆ, ਨਾਲੇ ਮੈਂ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀ।
ਦੱਸੋ।
ਮੇਰੀ ਇੱਕ ਤੇ ਡਿਗਰੀ ਕੰਪਲੀਟ ਆ ਤੇ ਮੇਰਾ ਇਰਾਦਾ ਵਾ ਵੀ ਥੋੜਾ ਜਿਹਾ ਹੋਰ ਪੜ੍ਹ ਲਾਂ ਅੱਗੇ।
ਹੂੰ ਹੂੰ। ਅੱਛਾ, ਤੇ ਕੋਈ ਨਹੀਂ, ਤੁਸੀਂ ਦੱਸ ਦਿਓ ਕੀ ਕਰਨਾ ਵਾ।
ਹਾਂਜੀ।
ਜਿੱਦਾਂ ਕਹੋ ਉੱਦਾਂ ਕਰ ਲਾਂਗੇ ਗਾ।
ਅੱਛਾ, ਅੱਗੇ ਸਿਆਪੇ ਇਹਨਾਂ ਨੇ ਮੁੱਕਣ ਨਹੀਂ ਕੱਢੇ ਤੇ ਉੱਤੋਂ ਪੜਨ ਦੀਆਂ ਗੱਲਾਂ ਕਰਨ ਦੀ, ਘਰ ਦਾ ਕੰਮ ਕਿਹਨੇ ਕਰਨਾ? ਇਹ ਵੀ ਕੋਈ ਨਾ ਕੋਈ ਸਕੀਮ ਨਾ ਲਾ ਹੀ ਛੱਡਦੇ ਆ ਦੋਵੇਂ ਜੀ। ਜੇ ਸਾਰਿਆਂ ਨੂੰ ਦੱਸਿਆ ਨਾ ਇਹਨਾਂ ਫੇਰ ਮੇਰੇ ਗਲ ਪੈਣਾ ਵਾ। ਇਦਾਂ ਕਰਨਾ ਵਾ, ਰੁਪਿੰਦਰ ਨੂੰ ਕਹਿਣਾ ਵਾ ਕਿ ਸਾਰਾ ਸਿਆਪਾ ਤੇਰੇ ਗਲ ਪੈ ਜਾਣਾ ਹੀ, ਇਹਨੂੰ ਹੁਣ ਹੁਣ ਸਮਝਾ ਲਾ ਜੇ ਸਮਝਦੀ ਆ ਤੇ।
ਮੇਰੀ ਨਾ BSc ਹੋ ਗਈ ਕੰਪਲੀਟ ਤੇ ਹੁਣ ਮੇਰਾ ਇਰਾਦਾ ਵਾ ਵੀ MSc ਕਰ ਲਾਂ।
ਹੂੰ ਹੂੰ। ਆਹੋ ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਹਾਡਾ ਮਨ ਹੈਗਾ ਨਾ ਉਦਾਂ ਹੀ ਕਰ ਲਓ।
ਹਾਂਜੀ।
ਇਹ ਆ ਵੀ ਜੋ ਸਲਾਹ ਕਰਨੀ ਪਹਿਲਾਂ ਕਰ ਲਓ, ਮੁੜ ਕੇ ਹੋਰ ਮਹੀਨੇ ਨੂੰ ਤਾਂ ਮੈਂ ਚੱਲ ਜਾਣਾ ਤੇ ਪਹਿਲਾਂ ਪਹਿਲਾਂ ਐਡਮਿਸ਼ਨ ਕਰਾ ਜਾਊਂਗਾ ਤੁਹਾਡੀ ਤੇ ਚਲੋ ਵੀ ਕੰਮ ਮੁੱਕ ਜੂਗਾ।
ਨਹੀਂ, ਤੁਸੀਂ ਇੱਦਾਂ ਕਰੋ ਵੀ ਡੈਡੀ ਜੀ ਹੁਣਾਂ ਨਾਲ ਗੱਲ ਕਰ ਲਿਓ ਮਾੜੀ ਜੀ ਤੇ ਐਡਮਿਸ਼ਨ ਕਰਾ ਹੀ ਦਿਓ। ਤੁਹਾਨੂੰ ਪਤਾ ਬਾਅਦ 'ਚ ਲੇਟ ਸੀਟ ਮਿਲਦੀਆਂ ਵਾ ਤੇ ਫਿਰ ਔਖਾ ਹੋ ਜਾਂਦਾ।
ਹੂੰ। ਨਹੀਂ ਕੋਈ ਨਹੀਂ, ਤੁਸੀਂ ਮੈਨੂੰ ਦੱਸਤਾ ਵਾ ਨਾ, ਮੇਰੇ ਖਿਆਲ 'ਚ ਰਹਿਣਾ ਵਾ ਹੁਣ।
ਹਾਂਜੀ ਹਾਂਜੀ।
ਤੇ ਕੋਈ ਨਹੀਂ, ਮੈਂ ਡੈਡੀ ਹੁਣ ਨੂੰ ਵੀ ਕਹਿ ਦਿੰਦਾ ਵਾ ਤੇ ਕੋਈ ਨਹੀਂ ਕਰ ਲੈਣੀ ਸਲਾਹ, ਫਿਰ ਕਰਾਉਣੀ ਐਡਮਿਸ਼ਨ, ਠੀਕ ਆ।
ਇਹ ਆ ਵੀ ਤੁਸੀਂ ਤੇ ਚੱਲ ਜਾਣਾ ਵਾ ਤੇ ਘਰ ਦਾ ਕੰਮ ਕਿੰਨਾ ਕੁ ਹੁੰਦਾ ਵਾ।
ਹੂੰ
ਕੰਮ ਵਾਲੀ ਮੰਮੀ ਹੁਣਾਂ ਲਾਈ ਹੋਈ ਆ ਤੇ ਇਹ ਆ ਵੀ ਰੁਪਿੰਦਰ ਦੀਦੀ ਬਥੇਰਾ ਕੰਮ ਕਰਾ ਦਿੰਦੇ ਆ ਤੇ ਮੇਰਾ ਵੀ ਧਿਆਨ ਲੱਗਾ ਰਹੂਗਾ।
ਹੂੰ। ਕੋਈ ਗੱਲ ਤੁਸੀਂ ਫਿਕਰ ਨਾ ਕਰੋ, ਮੈਂ ਕਰਨਾ ਗੱਲ ਹੈ।
ਹਾਂਜੀ, ਹੈਂ, ਖਿਆਲ 'ਚ ਰੱਖਿਓ ਫਿਰ।
ਠੀਕ ਆ। ਗੱਲ ਤੇ ਵਾਕਿਆ ਜੋਤ ਦੀ ਸਹੀ ਆ, ਜੇ MSc ਕਰ ਲੂਗੀ ਤੇ ਚੱਲ ਬਾਹਰ ਜਾ ਕੇ ਤੇ ਕੋਈ ਕੰਮ ਧੰਦਾ ਕਰ ਲੂਗੀ ਵਧੀਆ। ਚੱਲ ਕੋਈ ਨਹੀਂ, ਡੈਡੀ ਹੁਣ ਨਾਲ ਸਲਾਹ ਕਰ ਲੈਣਾ ਵਾ ਤੇ ਫਿਰ ਵੇਖ ਲੈਂਦੇ ਕਿੱਦਾਂ ਕਰਨਾ ਕੰਮ।
ਰੁਪਿੰਦਰ, ਆਏ ਨਹੀਂ ਪ੍ਰਾਹੁਣੇ?
ਹਾਂਜੀ। ਪ੍ਰਾਹੁਣਿਆਂ ਨੇ ਆਉਣਾ ਤੇ ਸਹੀ ਹੀ, ਤੇ ਪਰ ਮੁੜ ਕੇ ਮੈਨੂੰ ਜੋਤ ਦੱਸਣ ਦੀ ਸੀ, ਆਖਣ ਦੀ ਕਿ ਉਹਨੂੰ ਕੰਮ ਪੈ ਗਿਆ ਵਾ ਕੋਈ, ਉਹਦਾ ਕਰਕੇ ਨਹੀਂ ਆਇਆ ਗਿਆ ਉਹਨਾਂ ਕੋਲ।
ਹੂੰ। ਆਹੋ। ਅੱਛਾ, ਤਾਂ ਕਰਕੇ ਨਹੀਂ ਆਏ?
ਉਦਾਂ ਤੇ ਤਿਆਰ ਹੋਏ ਸੀ ਵਿਚਾਰੇ ਉਹ ਇੱਧਰ ਨੂੰ ਆਉਣ ਲਈ, ਤੇ ਉਹ ਅਚਾਨਕ ਤੁਹਾਨੂੰ ਪਤਾ ਨਾ ਕੰਮ ਕੁਮ ਬਣਾਉਂਦੇ ਆ ਉਹ ਵੀਰ ਜੀ।
ਹੂੰ। ਆਹੋ, ਬਾਹਰ ਦਾ ਡੇ ਆ ਉਹ।
ਹਾਂਜੀ, ਉਹ ਖਰੇ ਫੋਨ ਫਾਨ ਆ ਗਿਆ ਹੋਣਾ, ਉੱਧਰ ਚਲ ਗਏ ਫਿਰ।
ਅੱਛਾ ਅੱਛਾ।
ਹਾਂਜੀ।
ਉਹ ਚੱਲ ਜੇ ਪ੍ਰਾਹੁਣੇ ਨਹੀਂ ਨਾ ਆਏ ਤੇ ਇਹ ਨਵੀਂ ਤੋਂ ਨਵੀਂ ਸਕੀਮ ਘੜ ਕੇ ਬੈਠੇ ਰਹਿੰਦੇ ਆ।
ਕਿਉਂ, ਕੀ ਗੱਲ ਹੋ ਗਈ ਹੁਣ?
ਉਹ ਦੋਵੇਂ ਜੀ ਬੈਠੇ ਡਰਾਇੰਗ ਰੂਮ 'ਚ ਹੈਂ, ਤੇ ਉੱਥੇ ਡੇ ਸੀ ਉਹ ਪੜ੍ਹਨ ਪੜ੍ਹਨ ਦੀਆਂ ਗੱਲਾਂ।
ਹਾਂਜੀ। ਪੜਨ ਦੀਆਂ ਗੱਲਾਂ?
ਉਹ ਆਹੋ, ਜੋਤ ਕਹਿਣ ਡਈ ਸੀ ਮੈਨੂੰ ਕਿਤੇ ਲਾ ਦਿਓ ਜਾਂ ਪੜ੍ਹਾ ਦਿਓ ਗਾੜੀ ਜਾਂ ਕਿ ਸਕੂਲੇ ਸਕਾਲੇ ਲਵਾ ਦਿਓ।
ਹਾਂਜੀ। ਅੱਛਾ। ਅੱਛਾ।
ਇਦਾਂ ਦੀਆਂ ਡੇ ਸੀ ਗੱਲਾਂ ਕਰਨ, ਤੇ ਜੇ ਉਹ ਲੱਗ ਗਈ ਨਾ ਕਿਤੇ, ਘਰ ਦਾ ਜਿੰਨਾ ਕੰਮ ਆ ਨਾ ਸਾਰਾ ਤੇਰੇ ਸਿਰ ਤੇ ਆ ਜਾਣਾ ਵਾ।
ਹਾਂਜੀ।
ਜਾਂ ਤੈਨੂੰ ਪਹਿਲਾਂ ਪਹਿਲਾਂ ਹੀ ਸਮਝਾ ਦੇ।
ਲੈ ਦੱਸੋ, ਕੰਮ ਅੱਗੇ ਨਹੀਂ ਕਰੀਦਾ ਘਰ ਦਾ? ਅੱਗੇ ਵੀ ਤਾਂ ਕਰੀਦਾ ਸੀ ਜਦੋਂ ਜੋਤ ਨਹੀਂ ਸੀ ਆਈ ਘਰ ਦੇ ਵਿੱਚ।
ਉਹ ਕੰਮ ਤੇ ਕਰੀਦਾ ਸੀ, ਹੁਣ ਜੀ ਨਹੀਂ ਵੱਧ ਗਿਆ ਵਿੱਚੋਂ।
ਹਾਂਜੀ।
ਫਿਰ ਬੰਦੇ ਨੂੰ ਇਹ ਹੁੰਦਾ ਵਾ ਵੀ ਇਹ ਇਦਾਂ ਚੱਲ ਜਾਂਦੀ ਹੈ ਤਿਆਰ ਹੋ ਕੇ, ਤੇ ਸਾਰਾ ਕੰਮ ਮੁੜ ਕੇ ਮੇਰੇ ਤੇ ਸਿਰ ਪੈ ਜਾਣਾ ਵਾ।
ਉਹ ਵੇਖੋ, ਮੇਰੇ ਮਨ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਕੋਈ ਨਹੀਂ, ਜਾਇਆ ਕਰੂਗੀ ਤੇ ਵਧੀਆ ਗੱਲ ਵਾ, ਇਹਦੇ ਵਿੱਚ ਸਾਡੀ ਸੋਭਾ ਵਾ।
ਤੇ ਮੇਰੀ ਸੁਣ ਲੈ ਗੱਲ, ਕੱਲ ਨੂੰ ਫਿਰ ਮੈਨੂੰ ਨਾ ਕਹੀਂ ਵੀ ਉਹ ਆਹ ਨਹੀਂ ਉਹ ਕਰਕੇ ਜਾਂਦੀ, ਉਹ ਨਹੀਂ ਉਹ ਕਰਕੇ ਜਾਂਦੀ, ਖਲਾਰਾ ਪਾ ਕੇ ਚੱਲ ਜਾਂਦੀ ਹੈ। ਮੈਂ ਨਹੀਂ ਮੁੜ ਕੇ ਕਿਸੇ ਨਾਲ ਵੀ ਗੱਲ ਗੁੱਲ ਕਰਨੀ।
ਮੇਰੀ ਗੱਲ ਸੁਣੋ, ਹਲੇ ਤੇ ਵਿਚਾਰੀ ਨੇ ਨਾਂ ਹੀ ਲਿਆ ਆ, ਉਹ ਕਿਹੜੀ ਲੱਗ ਗਈ ਆ? ਜਦੋਂ ਲੱਗੂਗੀ ਉਦੋਂ ਵੇਖੀ ਜਾਊਗੀ ਕੀ ਬਣਦਾ ਤੇ ਕੀ ਨਹੀਂ ਬਣਦਾ।
ਉਹ ਵਿਆਹ ਦਾ ਵੀ ਨਾਂ ਹੀ ਲਿਆ ਸੀ ਤੁਸੀਂ, ਵਿਆਹ ਹੋ ਗਿਆ ਕਿ ਨਹੀਂ? ਜੇ ਨਾਂ ਨਿਕਲ ਗਿਆ ਵਾ ਨਾ ਤੇ ਇਹ ਵੀ ਕੰਮ ਹੋ ਜਾਣਾ ਵਾ।
ਉਹ ਉਦਾਂ ਹੀ ਸਲਾਹਾਂ ਕਰਦੇ ਹੋਣੇ ਆ।
ਮੇਰੀ ਗੱਲ ਸੁਣ, ਹੁਣ ਆਪਣੀ ਮਰਜ਼ੀ ਵੇਖ, ਜਦੋਂ ਘਰ 'ਚ ਇੱਕ ਵਾਰੀ ਗੱਲ ਨਿਕਲ ਜੇ ਨਾ ਤਾਂ ਮੁੜ ਕੇ ਕੋਈ ਨਾ ਕੋਈ ਗੱਲ ਫੇਰ ਨਿਕਲ ਆਉਣੀ ਆ।
ਕੋਈ ਨਹੀਂ ਗੱਲ ਹੁੰਦੀ, ਅੱਗੇ ਵੀ ਦੱਸੋ ਕਿਹੜੀ ਗੱਲ ਹੋਈ ਆ? ਐਵੇਂ ਜਾਣ ਕੇ ਪਤਾ ਨਹੀਂ ਤੁਸੀਂ ਵੀ ਨਾ ਗਲਤ ਸੋਚਦੇ ਰਹਿੰਦੇ ਆ।
ਉਹ ਚੱਲ ਭਰਾ, ਆਪਣੀ ਮਰਜ਼ੀ ਕਰ ਫਿਰ।
ਮੇਰੀ ਗੱਲ ਤਾਂ ਸੁਣੋ, ਦੱਸ ਕੋ ਹਾਲ ਨਹੀਂ ਹੈ ਇਹਨਾਂ ਦਾ ਵੀ। ਮਾੜੀ ਜੀ ਉਹ ਹਲੇ ਸਲਾਹ ਵੀ ਕੋਈ ਕਰਦੇ ਆ ਨਾ, ਇਹ ਤੇ ਆਉਂ ਕਰ ਲੈਂਦੇ ਆ ਵੀ ਜਿੱਦਾਂ ਪਤਾ ਨਹੀਂ ਲੈ ਵੀ ਇਹ ਵਾਲਾ ਕੰਮ ਹੋ ਹੀ ਗਿਆ ਵਾ, ਤੇ ਸਲਾਹ ਤਾਂ ਹੁਣ ਨਾਰਮਲ ਆਪਣੇ ਘਰ ਕਰ ਹੀ ਲਈਦੀ ਆ। ਪਤਾ ਨਹੀਂ ਕਿੱਦਾਂ ਦਾ ਸੁਭਾਅ ਆ।
ਆਹੋ ਕੋਈ ਨਹੀਂ ਬਾਊ, ਆ ਜਾਂਦੇ ਆ। ਉਦਾਂ ਦੇ ਨਾ ਅੱਜ ਪ੍ਰਾਹੁਣੇ ਆਉਣੇ ਸੀ, ਆ ਜੋਤ ਦੇ ਮੰਮੀ ਡੈਡੀ ਨੇ ਆਉਣਾ ਸੀ, ਉਹਨਾਂ ਵੀ ਬਾਹਰ ਚੱਲ ਜਾਣਾ ਵਾ ਨਾ, ਤੇ ਆਂਦੇ ਹੁਣੇ ਚੱਲ ਮਿਲ ਗਿਲ ਆਈਏ। ਨਹੀਂ ਹੁਣ ਨੀ ਗਾ ਆਉਣਾ, ਕੋਈ ਨਹੀਂ, ਤੇਰੇ ਭਾਜੀ ਆ ਹੀ ਗਏ ਆ, ਮੈਂ ਪੁੱਛ ਕੇ ਤੇ ਫੇਰ ਤੈਨੂੰ ਕਰੂੰਗੀ ਫੋਨ ਵੀ ਆਉਣਾ ਜਾਂ ਨਹੀਂ ਆਉਣਾ। ਚੰਗਾ।
ਰਮਨ, ਤੁਸੀਂ ਇਦਾਂ ਹੀ ਬੈਠੇ, ਪ੍ਰਾਹੁਣੇ ਨਹੀਂ ਆਉਣੇ ਅੱਜ?
ਪ੍ਰਾਹੁਣੇ ਆਉਣੇ ਤੇ ਹੈਗੇ ਸੀ, ਤਿਆਰੀ ਵੀ ਸਾਰੀ ਕੀਤੀ ਸੀਗੀ, ਤੇ ਹੁਣ ਉਹਨਾਂ ਦਾ ਫੋਨ ਆ ਗਿਆ।
ਹਾਂ, ਅੱਛਾ।
ਸਗੋਂ ਜੋਤ ਵੀ ਵਿਚਾਰੀ ਮੂੰਹ ਜਿਹਾ ਸੁੱਟ ਕੇ ਬੈਠੀ ਆ, ਕਿਉਂਕਿ ਮਾਂ ਪਿਓ ਦੀ ਆਉਂਦੀ ਆਸ ਹੁੰਦੀ ਬੱਚੇ ਨੂੰ, ਤੇ ਜਦੋਂ ਯਕਦਮ ਜਵਾਬ ਮਿਲ ਜੇ ਫਿਰ ਵੀ ਤਿਆਰੀ ਕੀਤੀ ਤਾਂ ਫਿਰ ਹੋਰ ਤਰ੍ਹਾਂ ਮਨ ਦੁਖੀ ਜਿਹਾ ਹੁੰਦਾ।
ਕੀ ਕਹਿੰਦੇ ਆ? ਆਹੋ ਇਹ ਤਾਂ ਹੈ।
ਉਹਨਾਂ ਨੂੰ ਏਜੰਟ ਨੇ ਸੱਦ ਲਿਆ, ਕਹਿਣ ਡੇ ਸੀ ਕੋਈ ਸਾਈਨ ਕਰਨ ਵਾਲੇ ਰਹਿੰਦੇ ਸੀਗੇ।
ਅੱਛਾ ਜੀ।
ਤੇ ਮੈਂ ਕਿਹਾ ਤੂੰ ਇਹਦਾ ਪਰੇਸ਼ਾਨ ਕਿਉਂ ਬੈਠੀ ਆ, ਤੈਨੂੰ ਪਤਾ ਤੇ ਹੈ ਵੀ ਬਾਹਰ ਦੇ ਕੰਮ ਤੇ ਇਦਾਂ ਹੀ ਬਣਦੇ ਹੁੰਦੇ ਆ।
ਉਹ ਚੱਲ ਰਮਨ, ਧੀ ਭੈਣ ਦਾ ਹੁੰਦਾ ਹੀ ਆ ਆਪਣੇ ਵੀ ਧਿਆਨ।
ਚੱਲ ਧਿਆਨ ਤੇ ਹੁੰਦਾ, ਪਰ ਹੁਣ ਉਹਨਾਂ ਦਾ ਵੀ ਕੰਮ ਉਧਰ ਜਾਣਾ ਜ਼ਰੂਰੀ ਸੀ, ਇੱਧਰ ਅੱਜ ਨਹੀਂ ਆਏ ਤੇ ਕੱਲ ਨੂੰ ਆ ਜਾਣਗੇ।
ਠੀਕ ਆ।
ਤੇ ਮੈਂ ਤੁਹਾਡੇ ਨਾਲ ਸਲਾਹ ਕਰਨੀ ਸੀ ਵੀ ਭੈਣ ਦਾ ਆਉਣ ਡਿਆ ਸੀ ਪਿੰਡੋਂ ਫੋਨ, ਤੇ ਆਖਣ ਡਈ ਸੀ ਵੀ ਆਣ ਕੇ ਤੇ ਹੋ ਜਾਓ ਹਾਂ, ਕੰਮ ਬੜਾ ਜ਼ਰੂਰੀ ਆ, ਤੁਹਾਡੇ ਨਾਲ ਸਲਾਹ ਕਰਨੀ ਕੋਈ। ਤੇ ਹਨਾ ਜੇ ਪ੍ਰਾਹੁਣੇ ਆਉਣੇ ਹੁੰਦੇ ਤੇ ਫੇਰ ਤਾਂ ਸਾਡੇ ਕੋਲ ਨਹੀਂ ਜਾਇਆ ਜਾਣਾ, ਤੇ ਹੁਣ ਅੱਜ ਆਪਾਂ ਹੋ ਆਉਂਦੇ ਆ, ਕੱਲ ਨੂੰ ਜੇ ਪ੍ਰਾਹੁਣੇ ਆਉਣਾ ਹੋਊ ਤੇ ਉਹ ਆ ਜਾਣਗੇ।
ਚੱਲ ਕੋਈ ਨਹੀਂ, ਵੇਖ ਲੈਨੇ ਆ। ਚੱਲ ਇਦਾਂ ਹੀ ਕਰ ਲਓ, ਮਾਰ ਆਉਂਦੇ ਚੱਕਰ ਫਿਰ।
ਮਾਰਾਂਗੇ ਫਿਰ।
ਆਹੋ।
ਚੱਲ ਮੈਂ ਵੀ ਕੁੜੀਆਂ ਨੂੰ ਦੱਸਦਾ ਫਿਰ ਵੀ ਰੋਟੀ ਪਾਣੀ ਤਾਂ ਬਣਿਆ ਹੀ ਆ, ਤੇ ਕੋਈ ਗੱਲ ਨਹੀਂ, ਅਸੀਂ ਫਿਰ ਹੋ ਆਉਂਦੇ, ਸ਼ਾਮ ਨੂੰ ਆ ਜਾਂਗੇ।
ਹੂੰ ਹੂੰ ਹੂੰ। ਚੱਲ ਇਦਾਂ ਕਰ ਲਓ।
ਹਨਾ ਰਾਤ ਰਿਆਂ ਤੇ ਨਹੀਂ ਸਰਦਾ, ਬੱਚੇ ਇੱਕੋ ਜਿਹੇ ਆ, ਫਿਰ ਧਿਆਨ ਰਹਿੰਦਾ ਵਾ, ਕਿਸੇ ਟਾਈਮ ਗੇਟ ਮਾਰਦੇ, ਕਿਸੇ ਟਾਈਮ ਨਹੀਂ ਮਾਰਦੇ।
ਨਹੀਂ, ਸ਼ਾਮ ਨੂੰ ਆ ਜਾਂਗੇ ਟਾਈਮ ਨਾਲ ਹੀ।
ਆ ਸ਼ਾਮ ਨੂੰ ਆ ਜਾਂਗੇ।
ਆਹੋ।
ਤੇ ਚਲੋ ਮੈਂ ਦੱਸਾਂ ਉਹਨਾਂ ਨੂੰ ਵੀ ਅਸੀਂ ਹੋਏ।
ਚਲੋ ਦੱਸ ਦਿਓ ਇਹਨਾਂ ਨੂੰ, ਜੋਤ ਹੋਣਾ ਨੂੰ ਦੱਸ ਦਿਓ ਤੁਸੀਂ ਹੈਂ।
ਚਲੋ। ਪਤਾ ਨਹੀਂ ਆ ਭੈਣ ਨੇ ਸਲਾਹ ਵੀ ਮੇਰੇ ਨਾਲ ਕੀ ਕਰਨੀ ਆ, ਅਚਾਨਕ ਜਿਹੇ ਫੋਨ ਕੀਤਾ ਵਾ, ਸੁੱਖ ਹੋਵੇ ਸਹੀ।